ਦੋ ਹਜ਼ਾਰ ਇੱਕ ਮਾਡਲ ਆ, ਵੱਡੇ ਐਕਸਲ ਵਾਲਾ ਜੀ, ਛੇ ਝਰੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪੰਜਾਬ ਨੰਬਰ ਹੈ, ਪੀਬੀ ਪੱਚੀ ਜਗਰਾਉਂ ਦਾ।
ਠੀਕ ਠੀਕ ਹੈ ਜੀ।
ਸਾਰਾ ਟਰੈਕਟਰ ਨਾਲ ਹੈ ਜੀ।
ਠੀਕ ਹੈ ਜੀ।
ਮਗਰਲੇ ਟਾਇਰ ਹੈਗੇ ਸੱਠ ਪੈਂਹਠ ਪੈਸੇ, ਮੂਹਰਲੇ ਸੱਤਰ ਪਝੱਤਰ ਪੈਸੇ।
ਠੀਕ ਹੈ ਜੀ।
ਇਹ ਟਰੈਕਟਰ ਸਾਰਾ ਰੀਨ ਵਾਲਾ ਜੀ, ਸੱਤ ਸੌ ਪੰਜਾਹ ਡੀ I tractor ਹੈ।
ਹਾਂਜੀ। ਠੀਕ ਹੈ ਜੀ।
ਰਿਮਾਂ ਰੁਮਾਂ ਦਾ ਸਾਰਾ ਰੀਨ ਵਾਲਾ ਜੀ। ਇਹਦਾ ਕਿਰਲੋਸਕਰ ਦਾ ਇੰਜਨ ਹੈ ਜੀ, ਰੰਗ ਪੇਂਟ ਦਾ ਰੀਨ ਵਾਲਾ।
ਠੀਕ ਹੈ ਜੀ।
ਟਾਇਰ ਮਗਰਲੇ ਹੈਗੇ ਆ ਪਚਾਸੀ ਨੱਬੇ ਪੈਸੇ, ਮੂਹਰਲੇ ਵੀ ਨਹੀਂ।
ਠੀਕ ਹੈ ਜੀ। ਮੂਹਰਲੇ
ਪੀਬੀ ਉਨੱਤੀ ਮੋਗੇ ਦਾ ਨੰਬਰ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆਂ ਮੋਗਾ ਟਰੈਕਟਰ ਮੰਡੀ ਤੇ, ਜਿੱਥੇ ਕਰਮਜੀਤ ਜੁੜਿਆ ਝੜਿੱਕ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਹੋਰ ਠੀਕ ਹੈ ਕਰਮਜੀਤ?
ਹਾਂਜੀ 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 ਹਾਂਜੀ, ਬਹੁਤ ਵਧੀਆ ਜੀ।
ਚੜ੍ਹਦੀ ਕਲਾ ਬਾਈ?
ਹਾਂ ਹਾਂ, ਕਿਰਪਾ ਵਾਹਿਗੁਰੂ ਦੀ।
ਠੀਕ ਹੈ। ਤੇ ਕਰਮਜੀਤ ਕਿੰਨੇ ਕੁ ਟਰੈਕਟਰ ਰੱਖ ਛੱਡਿਆ ਬਾਈ ਯਾਰ?
ਤਿੰਨ ਚਾਰ ਆਈ ਆ ਜੀ।
ਤਿੰਨ ਚਾਰ। ਤੇ ਕੰਡੀਸ਼ਨਾਂ ਦੇ ਕਿਵੇਂ ਨੇ?
ਸਭ ਤੋਂ ਪਹਿਲਾਂ ਇੱਕ ਅੱਠ ਸੌ ਪਚਵੰਜਾ ਟਰੈਕਟਰ ਹੀ ਆ, ਦੋ ਹਜ਼ਾਰ ਇੱਕ ਮਾਡਲ ਆ, ਵੱਡੇ ਐਕਸਲ ਵਾਲਾ ਜੀ, ਛੇ ਝਰੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪੰਜਾਬ ਨੰਬਰ ਹੈ, ਪੀਬੀ ਪੱਚੀ ਜਗਰਾਉਂ ਦਾ।
ਠੀਕ ਠੀਕ ਹੈ ਜੀ।
ਸਾਰਾ ਟਰੈਕਟਰ ਨਾਲ ਹੈ ਜੀ।
ਠੀਕ ਹੈ ਜੀ।
ਮਗਰਲੇ ਟਾਇਰ ਹੈਗੇ ਸੱਠ ਪੈਂਹਠ ਪੈਸੇ, ਮੂਹਰਲੇ ਸੱਤਰ ਪਝੱਤਰ ਪੈਸੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਾਂ ਦੇਵਾਂਗੇ।
ਇੰਜਨ ਗੇਅਰ ਦਾ ਕਿਵੇਂ ਆ?
ਕਿਰਲੋਸਕਰ ਇੰਜਨ ਆ, ਪੂਰਾ ਚੰਗਾ, ਵਾਹ ਕੇ ਲੈ ਜਾਓ।
ਕ੍ਰਾਸ ਕਰ ਇੰਜਨ ਚ ਹੈ, ਇੰਜਨ ਗੇਅਰ ਦਾ ਪੂਰਾ ਚੰਗਾ ਤੇ ਰੰਗ ਪੇਂਟ ਦਾ ਸਾਰਾ ਰੀਜਨਲ।
ਹਾਂਜੀ ਹਾਂਜੀ, ਪੂਰਾ ਚੰਗਾ, ਵਾਹ ਕੇ ਲੈ ਗਿਆ, ਸਾਰਾ ਰੀਨ ਵਾਲਾ ਜੀ।
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ ਰੰਗ ਪੇਂਟ ਦਾ ਵੀ ਉਨਾ ਰੀਜਨਲ ਹੈ ਤੇ ਮਗਰਿਆਟਾਂ ਤੇ ਟੇਪ ਵਗੈਰਾ ਚੜੀ ਹੋਈ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਇੱਥੋਂ ਆਏ, ਠੀਕ ਹੈ।
ਤੇ ਮਾਡਲ ਆ ਗਿਆ, ਰੇਟ
ਦੋ ਹਜ਼ਾਰ ਇੱਕ, ਰੇਟ ਦੋ ਲੱਖ ਪੈਂਤੀ ਹਜ਼ਾਰ।
ਦੇਣੀ ਹੈ ਕਿ ਨਾ?
ਦੇਣਾ ਹੀ ਆ, ਦੇਣਾ ਹੀ।
ਦੋ ਲੱਖ ਪੈਂਤੀ ਦੀ।
ਹਾਂਜੀ ਹਾਂਜੀ,
ਊਂ ਰੇਟ ਕਿੰਨਾ ਹੈ?
ਉਹ ਢਾਈ ਲੱਖ ਜੀ।
ਢਾਈ ਲੱਖ।
ਹਾਂਜੀ
ਦੋ ਲੱਖ ਤੀਹ ਹਜ਼ਾਰ ਦਾ ਲੈ ਜਿਓ ਬਾਈ ਟਰੈਕਟਰ।
ਹਾਂ, ਲੈ ਜਾਓ
ਦੋ ਲੱਖ ਤੀਹ ਹਜ਼ਾਰ ਦਾ ਇਹ ਟਰੈਕਟਰ ਤੁਸੀਂ ਹੱਕ ਕੇ ਲੈ ਜਿਓ। ਪੰਜ ਹਜ਼ਾਰ ਰੁਪਈਆ ਤਾਂ ਇਹ ਊਂ ਮਾੜਾ ਮੋਟਾ ਕਹਿ ਦਿੰਦੇ ਆ।
ਮੰਨ ਲਿਓ ਜੀ।
ਤੇ ਮੂਹਰੇ ਆ ਗਿਆ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਇਹ ਟਰੈਕਟਰ ਸਾਰਾ ਰੀਨ ਵਾਲਾ ਜੀ, ਸੱਤ ਸੌ ਪੰਜਾਹ ਡੀ I tractor ਹੈ।
ਹਾਂਜੀ। ਠੀਕ ਹੈ ਜੀ।
ਰਿਮਾਂ ਰੁਮਾਂ ਦਾ ਸਾਰਾ ਰੀਨ ਵਾਲਾ ਜੀ, ਜੋ ਕੁਛ ਸਾਰਾ ਕੁਝ ਨਾਲ ਦਾ, ਰੰਗ ਪੇਂਟ।
ਠੀਕ ਹੈ ਜੀ। ਜੋ ਕੁਛ ਨਾਲ ਨਾਲ ਦੇ ਹੀ ਹੈ, ਰੰਗ ਪੇਂਟ ਦਾ ਚੱਕੇ ਵੀ ਨਹੀਂ ਖੁੱਲੇ ਬਾਈ ਮਗਰਲੇ, ਰੰਗ ਪੇਂਟ ਦਾ ਸਾਰਾ ਰੇ ਨਾਲ।
ਹਾਂ, ਹਜੇ ਚੱਕੇ ਵੀ ਨਹੀਂ ਖੁੱਲੇ ਮਗਰਲੇ। ਹਾਂਜੀ ਹਾਂਜੀ, ਸਾਰਾ ਰੀਨ ਵਾਲਾ ਜੀ,
ਇੰਜਨ ਗੇਅਰ ਦਾ ਕਿਵੇਂ ਆ?
ਪੂਰਾ ਚੰਗਾ ਜੀ।
ਪੂਰਾ ਚੰਗਾ। ਟਰੈਕਟਰ ਦੇਖ ਸਕਦੇ ਹੋ ਮਿੱਤਰੋ, ਤੇ ਸਾਦੀ ਕਟਾਈ ਚ ਹੈ ਤੇ ਟਰੈਕਟਰ ਚੰਗਾ ਹੈ।
ਹਾਂਜੀ ਹਾਂਜੀ,
ਤੇ ਮਾਡਲ ਇਹ ਕਿੰਨੇ ਆ ਗਿਆ ਭਰਾ?
ਮਾਡਲ ਦੋ ਹਜ਼ਾਰ ਸੱਤ ਸੱਤ,
ਦੋ ਹਜ਼ਾਰ ਸੱਤ। ਦੋ ਹਜ਼ਾਰ ਸੱਤ ਮਾਡਲ ਦਾ ਰੇਟ ਕਿੰਨਾ ਆ ਗਿਆ?
ਮੁੱਲ ਦੋ ਲੱਖ ਪੈਂਹਠ ਹਜ਼ਾਰ ਕਰਦੇ ਆ ਜੀ।
ਹਾਂਜੀ,
ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਦੋ ਲੱਖ ਪੰਜਾਹ ਹਜ਼ਾਰ ਦੇ ਦਾਂਗੇ।
ਦੋ ਲੱਖ ਪੰਜਾਹ ਦਾ।
ਹਾਂਜੀ,
ਕਰਮਜੀਤ ਮਾੜਾ ਮੋਟਾ ਹੋਰ ਕਰ ਦਿਆ ਕਰ, ਐਡੀ ਦੂਰੋਂ ਆਉਣਾ।
ਚਲੋ ਤੁਹਾਡੇ ਮਾਣ ਤਾਣ ਹੋਰ ਕਰਦੇ ਹਾਂ ਪੰਜ ਹਜ਼ਾਰ।
ਹੋਰ ਕਰ ਦਿਓਗੇ?
ਹਾਂਜੀ, ਕਹਿ ਦਿਓ।
ਮੈਂ ਕਹਿ ਦਿਆਂ ਦੋ ਲੱਖ ਪੰਤਾਲੀ ਹਜ਼ਾਰ ਦਾ ਦੇ ਦੇਗਾ।
ਹਾਂ, ਦੇ ਦਿਆਂਗੇ।
ਦੋ ਲੱਖ ਪੰਤਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਲੈ ਜਿਓ। ਠੀਕ ਹੈ।
ਪੀਬੀ ਤੇਰਾਂ ਸੰਗਰੂਰ ਦਾ ਨੰਬਰ ਹੈ।
ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਹੈ, ਜੇ ਕੋਈ ਸੰਗਰੂਰ ਵਾਲਾ ਭਾਈ ਮਿਲ ਜਾਂਦਾ ਬਹੁਤ ਹੀ ਵਧੀਆ।
ਹਾਂਜੀ ਹਾਂਜੀ ਹਾਂਜੀ
ਹਾਂ, ਟਰੈਕਟਰ ਚੰਗਾ। ਤੇ ਮੂਹਰੇ ਆ ਗਿਆ ਸੱਤ ਸੌ ਚੁਤਾਲੀ ਐਫ ਈ, ਦੱਸੀ ਕਰਾਂ ਬਾਈ ਇਹਦੇ ਬਾਰੇ।
ਹਾਂਜੀ, ਇਹ ਤਾਂ ਕਿਰਲੋਸਕਰ ਦਾ ਇੰਜਨ ਹੈ ਜੀ, ਰੰਗ ਪੇਂਟ ਦਾ ਰੀਜਨਲ ਹੈ।
ਠੀਕ ਹੈ ਜੀ। ਸਾਰਾ ਠੀਕ ਹੈ।
ਹਾਂਜੀ ਹਾਂਜੀ, ਪੰਜਾਬ ਨੰਬਰ ਹੈ।
ਟਾਇਰਾਂ ਦੀ ਕੰਡੀਸ਼ਨ
ਟਾਇਰ ਮਗਰਲੇ ਹੈਗੇ ਅੱਸੀ ਅੱਸੀ ਪਚਾਸੀ ਪੈਸੇ, ਮੂਹਰਲੇ ਪਝੱਤਰ ਕੁ ਪੈਸੇ।
ਠੀਕ ਹੈ ਜੀ। ਠੀਕ ਹੈ। ਇੰਜਨ ਗੇਅਰ ਦਾ ਧਾਕੜ ਹੈ, ਬਾਹ ਕੇ ਜਾ ਸਕਦੇ ਹੋ।
ਹਾਂ ਹਾਂ, ਵਾਹ ਕੇ ਲਿਜਾ ਸਕਦਾ।
ਇੰਜਨ ਗੇਅਰ ਦਾ ਪੂਰਾ ਚੰਗਾ ਬਾਈ ਕਹਿੰਦਾ।
ਹਾਂਜੀ,
ਤੇ ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਤੇ ਮਾਡਲ ਕਿੰਨੇ ਆ ਗਿਆ ਬਾਹਰ ਪੰਪ ਵਾਲਾ?
ਇਹ ਦੋ ਹਜ਼ਾਰ ਗਿਆਰਾਂ ਜੀ,
ਗਿਆਰਾਂ। ਗਿਆਰਾਂ ਮਾਡਲ ਦਾ ਰੇਟ
ਇਹਦਾ ਰੇਟ ਆਪਾਂ ਦੋ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਮੁੱਲ ਕਰਦੇ ਹਾਂ।
ਹਾਂਜੀ,
ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ, ਉਹਨੂੰ ਦਸ ਹਜ਼ਾਰ ਰੁਪਏ ਡਿਸਕਾਊਂਟ ਕਰਦੇ ਹਾਂ।
ਦਸ ਹਜ਼ਾਰ ਰੁਪਇਆ, ਦਸ ਹਜ਼ਾਰ ਕਰਮਜੀਤ ਨੇ ਕਹਤਾ ਬਾਈ, ਪੰਜ ਹਜ਼ਾਰ ਰੁਪਇਆ ਹੋਰ ਡਿਸਕਾਊਂਟ ਹੈ ਇਹ 'ਚੋਂ, ਪੰਦਰਾਂ ਹਜ਼ਾਰ ਡਿਸਕਾਊਂਟ ਹੋ ਜੂ।
ਹਾਂਜੀ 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 ਚਲੋ ਠੀਕ ਠੀਕ ਹੈ ਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ
ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ F A reverse P T O, ਤੇ ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਹਾਂਜੀ ਹਾਂਜੀ ਟਾਇਰ ਮਗਰਲੇ ਹੈਗੇ ਆ ਪਚਾਸੀ ਨੱਬੇ ਪੈਸੇ, ਮੂਹਰਲੇ ਵੀ ਨਹੀਂ।
ਠੀਕ ਹੈ ਜੀ, ਮੂਹਰਲੇ ਪ੍ਰੈਸ਼ਰ ਕਟਾਈ ਹੈ ਤੇ ਟਰੈਕਟਰ ਚੰਗਾ, ਡਬਲ ਡਿਸਟ੍ਰੀਬਿਊਟਰ 'ਚ ਹੈ ਤੇ ਇੰਜਨ ਗੇਅਰ ਦਾ ਵੀ ਚੰਗਾ ਹੈ।
ਹਾਂਜੀ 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 ਹਾਂ ਹਾਂ ਪੂਰਾ ਚੰਗਾ ਰੀਜਨਲ ਟਰੈਕਟਰ ਸਾਰਾ।
ਰੀਜਨਲ ਟਰੈਕਟਰ ਹੈ, ਸਾਊਂਡ ਸਿਸਟਮ ਵਿੱਚ ਜਾਊ, ਸੈਂਪਲ ਕੱਪੜੇ ਵਾਲੀ ਛਤਰੀ ਹੈ, ਰੰਗ ਪੇਂਟ ਦਾ ਵੀ ਉਨਾ ਹੀ ਚੰਗਾ ਬਾਈ।
ਹਾਂਜੀ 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 ਪੀ ਬੀ ਤਿੰਨ ਬਠਿੰਡੇ ਨੰਬਰ ਆ।
ਠੀਕ ਹੈ, ਪੀ ਵੀ ਤਿੰਨ ਬਠਿੰਡੇ ਦਾ ਨੰਬਰ ਹੈ। ਤੇ ਮਾਡਲ ਕਿੰਨੇ ਆ ਗਿਆ?
ਇਹ ਵੀਹ ਸੌ ਅਠਾਰਾਂ ਮਾਡਲ ਹੈ ਜੀ।
ਵੀਹ ਸੌ ਅਠਾਰਾਂ ਮਾਡਲ ਆ ਗਿਆ। ਤੇ ਰੇਟ ਕਿੰਨਾ ਆ ਗਿਆ?
ਪੰਜ ਲੱਖ ਅਠਾਨਵੇਂ ਹਜ਼ਾਰ ਮੁੱਲ ਕਰਦੇ ਜੀ।
ਪੰਜ ਲੱਖ ਅਠਾਨਵੇਂ ਹਜ਼ਾਰ ਮੁੱਲ ਹੈ।
ਹਾਂਜੀ ਹਾਂਜੀ ਮੌਕੇ ਤੇ ਮਾਨਤਨ ਹੋ ਜਾਊਗਾ ਵੀਹ ਹਜ਼ਾਰ ਦਾ।
ਤੇ ਮੌਕੇ ਤੇ ਮੌਕੇ ਤੇ ਵੀਹ ਹਜ਼ਾਰ ਰੁਪਏ ਦਾ ਮਾਨਤਾਨ ਹੋ ਜੂ ਮਿੱਤਰੋ। ਟਰੈਕਟਰ ਚੰਗਾ ਹੈ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਸਾਰਾ ਬਾਈ ਕਹਿੰਦਾ ਰੀਜਨਲ ਹੈ। ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ, ਫੇਰ ਲਾਲ ਘੋੜਾ ਲਿਖਿਆ ਵੀ ਪਿਆ ਬਾਈ, ਇਹ 'ਚ ਕੋਈ ਸ਼ੱਕ ਨਹੀਂ, ਲਾਲ ਘੋੜਾ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਦੋ ਹਜ਼ਾਰ ਪੰਦਰਾਂ ਮਾਡਲ, ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਹਾਂਜੀ। ਟਾਇਰ ਮਗਰਲੇ ਪਚਾਨਵੇਂ ਪੈਸੇ ਜੀ।
ਠੀਕ ਹੈ ਜੀ, ਐਮ ਆਰ ਐਫ ਦੇ ਟਾਇਰ ਨੇ, ਮਗਰਲੇ ਪਚਾਨਵੇਂ ਪੈਸੇ ਨੇ,
ਹਾਂਜੀ। ਮੂਹਰਲੇ ਨਾਲ ਦੇ ਹੈਗੇ ਆ ਪਝੱਤਰ ਅੱਸੀ ਪੈਸੇ।
ਪਚੱਤਰ ਅੱਸੀ ਪੈਸੇ ਮੂਹਰਲੇ ਨੇ।
ਹਾਂਜੀ।
ਤੇ ਇੰਜਨ ਗੇਅਰ ਦਾ ਕਿਵੇਂ ਆ?
ਓਕੇ ਆ, ਕਲੋਜ਼ ਕਰਦਾ ਇੰਜਨ ਪੂਰਾ ਚੰਗਾ ਟਰੈਕਟਰ ਹੈ।
ਕ੍ਰਾਸ ਕਰਦਾ ਇੰਜਨ ਹੈ, ਇੰਜਨ ਗੇਅਰ ਦਾ ਓਕੇ ਹੈ।
ਹਾਂ ਹਾਂ ਪੀ ਬੀ ਉਨੱਤੀ ਮੋਗੇ ਦਾ ਨੰਬਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਫਸਟ ਪਾਰਟੀ ਦਾ ਟਰੈਕਟਰ ਹੈ। ਹਾਂਜੀ।
ਤੇ ਇੰਜਨ ਗੇਅਰ ਦਾ ਕਿੱਦਾਂ?
ਪੂਰਾ ਚੰਗਾ, ਵਾਹ ਕੇ ਚੈੱਕ ਕਰਕੇ ਲਿਜਾ ਸਕਦਾ ਕੋਈ, ਹਾਂ ਗਾਰੰਟੀ ਹੋਊਗੀ।
ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਬਾਈ।
ਹਾਂ
ਡਬਲ ਡਿਸਟ੍ਰੀਬਿਊਟਰ 'ਚ ਹੈ ਤੇ ਸੈਂਟਰ ਗੇਅਰ 'ਚ ਆ ਗਿਆ, ਸਾਊਂਡ ਸਿਸਟਮ ਵਿੱਚ ਹੀ ਜਾਊ, ਸੈਂਪਲ ਕੱਪੜੇ ਵਾਲੀ ਬਿਲਕੁਲ ਨਵੀਂ ਛਤਰੀ ਲੱਗੀ ਹੋਈ ਹੈ।
ਹਾਂਜੀ।
ਟਰੈਕਟਰ ਸਾਰਾ ਪੂਰਾ ਚੰਗਾ ਟਰੈਕਟਰ ਆ ਬਾਈ। ਤੇ ਬਾਈ ਇਸ ਤੋਂ ਇਲਾਵਾ ਹੋਰ ਕਿੰਨੇ ਕੁ ਟਰੈਕਟਰ ਹੁੰਦੇ ਆ?
ਜਿਹੜਾ ਬਈ ਚਾਹੂਗਾ ਮਿਲ ਜੂਗਾ।
ਜਿਹੜਾ ਵੀ ਚਾਹੂਗਾ ਉਹ ਵੀ ਮਿਲ ਜੂ।
ਹਾਂ ਹਾਂ ਹਾਂ
ਤੇ ਵਿੱਚ ਵੀ ਕੱਟ ਲੈਂਦੇ ਹੋ ਟਰੈਕਟਰ?
ਹਾਂ ਹਾਂ ਵਿੱਚ ਕੱਟ ਲਈ।
ਵਿੱਚ ਕੱਟ ਲੈਂਦੇ ਹੋ, ਚਾਹੇ ਵੇਚਣਾ ਚਾਹੁੰਦਾ ਹੋਵੇ ਕੋਈ, ਉਹ ਵੀ ਕੱਟ ਲੈ ਲਓਗੇ।
ਹਾਂ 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 ਕੋਈ ਹੋਵੇ। ਹਾਂ ਹਾਂ ਲੈ ਲਵਾਂਗੇ, ਲੈ ਲਵਾਂਗੇ।
ਠੀਕ ਹੈ। ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਤੁਹਾਡੀ?
ਲੋਕੇਸ਼ਨ ਆਪਣਾ ਪਿੰਡ ਚੜੈਕਾ ਜੀ, ਮੋਗੇ ਜ਼ਿਲ੍ਹੇ ਤੋਂ ਦਸ ਕਿਲੋਮੀਟਰ।
ਚੜਿੱਕ। ਤੇ ਮੋਬਾਈਲ ਨੰਬਰ ਕਿੰਨਾ ਭਰਾ?
ਛਿਆਨਵੇਂ ਪੰਜ ਸੌ ਬੱਤੀ ਅੜਤਾਲੀ ਇੱਕ ਸੌ ਇੱਕ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਫੋਲੋ। ਸਤਿ ਸ੍ਰੀ ਅਕਾਲ ਜੀ।